ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਬੀਤੇ ਦਿਨੀ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਵਿੱਚ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦੀ ਮ੍ਰਿਤਕ ਦੇਹ ਨੂੰ ਅੱਜ ਸੰਗਰੂਰ ਲਿਆਂਦਾ ਗਿਆ ਹੈ। ਸੰਗਰੂਰ ਵਾਲੇ ਘਰ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈ, ਜਿੱਥੇ ਲੋਕ ਉਹਨਾਂ ਦੇ ਦਰਸ਼ਨ ਕਰ ਰਹੇ ਹਨ। ਕਰੀਬ ਦੋ ਵਜੇ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਉਭਾਵਾਲ ਵਿਖੇ ਕੀਤਾ ਜਾਣਾ ਹੈ। ਉਹਨਾਂ ਦੀ ਜੱਦੀ ਜ਼ਮੀਨ ਦੇ ਵਿੱਚ ਅੰਤਿਮ ਸੰਸਕਾਰ ਦੀਆਂ ਜੋ ਤਿਆਰੀਆਂ ਨੇ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ, ਉਹ ਕੀਤੀਆਂ ਜਾ ਰਹੀਆਂ ਹਨ। ਇਹ ਜੋ ਜਗ੍ਹਾ ਹੈ ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਗੱਲ ਕਰੀਏ ਉਹਨਾਂ ਦੇ ਸਿਆਸੀ ਸਫ਼ਰ ਦੀ, ਪਿੰਡ ਦੀ ਸਰਪੰਚੀ ਤੋਂ ਲੈ ਕੇ ਕੇਂਦਰੀ ਮੰਤਰੀ ਤੱਕ ਦਾ ਸਫ਼ਰ ਉਹਨਾਂ ਨੇ ਤੈਅ ਕੀਤਾ। ਚਾਰ ਵਾਰ ਵਿਧਾਇਕ ਰਹੇ ਨੇ, ਦੋ ਵਾਰ ਰਾਜ ਸਭਾ ਮੈਂਬਰ ਤੇ ਇੱਕ ਵਾਰ ਮੈਂਬਰ ਪਾਰਲੀਮੈਂਟ ਵੀ ਰਹੇ ਹਨ। ਇਹ ਜੋ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿੱਥੇ ਉਹਨਾਂ ਦਾ ਸੰਸਕਾਰ ਕਰਨਾ, ਸਿਕਿਉਰਿਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਅੱਜ ਉਹਨਾਂ ਦੇ ਜੱਦੀ ਪਿੰਡ ਉਭਾਵਾਲ ਵਿਖੇ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਜੋ ਵੱਡੇ ਪੰਡਾਲ ਲਗਾਏ ਗਏ ਹਨ, ਟੈਂਟ ਲਗਾ ਦਿੱਤੇ ਗਏ ਹਨ, ਸਾਰੇ ਅਰੇਂਜਮੈਂਟ ਪੂਰੇ ਕੀਤੇ ਗਏ ਹਨ, ਜੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਇਹ ਉਹ ਜਗ੍ਹਾ ਹੈ ਜਿੱਥੇ ਉਹਨਾਂ ਦਾ ਅੱਜ ਕਰੀਬ ਦੋ ਵਜੇ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਣਾ ਹੈ।
ਔਰ ਵਸਨੀਕ ਪੰਜਾਬ ਦੇ, ਉਹ ਸਾਡੇ ਤੋਂ ਵਿਛੜ ਗਏ ਨੇ, ਤਾਂ ਮੈਂ ਔਰ ਮੇਰੀ ਬੇਟੀ ਜੈਂਦਰ ਅਸੀਂ ਫੈਮਿਲੀ ਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਆਏ ਹਾਂ, ਆਪਣੇ ਰਿਸਪੈਕਟਸ ਪੇ ਕਰਨ ਆਏ ਹਾਂ ਉਹਨਾਂ ਨੂੰ ਉਹਨਾਂ ਦੇ ਸੰਸਕਾਰ ਤੋਂ ਪਹਿਲੇ। ਹਾਂਜੀ।
ਮੈਮ, ਕਾਫੀ ਲੰਮਾ ਉਹਨਾਂ ਦਾ ਰਾਜਨੀਤਿਕ ਸਫ਼ਰ ਰਿਹਾ, ਸਕੂਲ ਤੋਂ ਲੈ ਕੇ ਕਹਿ ਸਕਦੇ ਹਾਂ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰ ਦੇ ਵਿੱਚ ਜਦੋਂ ਬੀਜੇਪੀ ਸਰਕਾਰ ਹੁੰਦੀ ਸੀ ਉਦੋਂ ਵੀ ਉਹ ਮੰਤਰੀ ਰਹੇ।
ਹਾਂ।
ਤਾਂ ਕਿਵੇਂ ਇਸ ਇੱਕ ਵੱਡੇ ਸਿਆਸਤਦਾਨ ਦਾ ਜਾਣਾ ਕਿੰਨਾ ਕੁ ਸਿਆਸਤ ਦੇ ਲਈ ਅਹ, ਜਿਹੜਾ ਔਖਾ?
ਦੇਖੋ, ਇਸ ਦਿਨ ਨੂੰ ਕੋਈ ਰੋਕ ਨਹੀਂ ਸਕਦਾ, ਸਾਰਿਆਂ ਹੀ ਨੇ ਜਾਣਾ ਇੱਕ ਦਿਨ, ਪਰ ਜਦ ਕੋਈ ਵਿਅਕਤੀ ਜਾਏ ਆਪਣੇ ਪਰਿਵਾਰ ਲਈ ਤਾਂ ਘਾਟਾ ਹੁੰਦਾ ਹੈ, ਪਰ ਜਦ ਇੱਕ ਵਿਅਕਤੀ ਜਿਹਨੇ ਸਿਆਸਤ ਦੇ ਵਿੱਚ ਅ, ਸ- ਆਪਣੇ ਅ, ਸਾਰਿਆਂ ਲਈ ਸੋਸ਼ਲ ਵਰਕ ਦੇ ਵਿੱਚ ਕੰਮ ਦਿੱਤਾ ਹੋ ਕੀਤਾ ਹੋਵੇ, ਉਹਦਾ ਜਾਣਾ ਫਿਰ ਜਰਾ ਜ਼ਿਆਦਾ ਲੱਗਦਾ ਹੈ। ਔਰ ਮੇਰੇ ਖਿਆਲ 'ਚ ਇਹ ਘਾਟਾ ਜ਼ਰੂਰ ਪਊਗਾ, ਪਰ ਅੱਗੇ ਇਹਨਾਂ ਦੇ ਅ, ਸੁਪੁੱਤਰ ਅ, ਪਰਮਿੰਦਰ ਜੀ ਵਧੀਆ ਕੰਮ ਕਰ ਰਹੇ ਨੇ ਔਰ ਮੇਰੇ ਖਿਆਲ 'ਚ ਇਹਨਾਂ ਦੀ ਜਿਹੜੀ ਹੈਗੀ ਹੈ ਲੈਗੇਸੀ, ਉਹ ਅੱਗੇ ਲੈ ਕੇ ਜਾਣਗੇ।
ਮੈਮ, ਕਦੇ ਸੰਪਰਕ ਹੋਇਆ, ਕਦੇ ਮਿਲੇ ਤੁਸੀਂ, ਕੋਈ ਯਾਦ?
ਹਾਂਜੀ ਹਾਂਜੀ ਕਈ ਵਾਰੀ ਮਿਲੀ ਹੈ। ਸਭ ਤੋਂ ਪਹਿਲੇ ਜਦ ਮੈਂ ਵੀ ਪਹਿਲੀ ਵਾਰੀ ਐਮਪੀ ਬਣੀ ਸੀ, ਏਬੀਸੀ, ਉਦੋਂ ਬਹੁਤ ਵਧੀਆ ਸਿਆਸਤ ਚੱਲਦੀ ਸੀ। ਸਾਡਾ ਇੱਕ ਪੰਜਾਬ ਐਮਪੀਜ਼ ਦਾ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਅਸੀਂ ਗਰੁੱਪ ਬਣਾਇਆ ਹੋਇਆ ਸੀ ਔਰ ਹਫਤੇ ਦੇ ਵਿੱਚ ਇੱਕ ਵਾਰੀ ਜ਼ਰੂਰ ਇੱਕ ਦੂਜੇ ਦੇ ਘਰ ਅਸੀਂ ਖਾਣਾ ਖਾਂਦੇ ਸੀ। ਸੋ ਇੱਕ ਭਾਈਚਾਰਕ ਨਾਤੇ ਦੇ ਉੱਤੇ ਪੰਜਾਬ ਦੇ ਅਸੀਂ ਸਾਰੇ ਮਸਲੇ ਪਾਰਲੀਮੈਂਟ ਤੇ ਚੱਕਦੇ ਸੀ ਔਰ ਇਹਨੂੰ ਸਾਨੂੰ ਲੀਡ ਕਰਦੇ ਸੀ ਢੀਂਡਸਾ ਸਾਹਿਬ।
ਸੋ ਇਹ ਬਹੁਤ ਅੱਛੀ ਯਾਦ ਹੈ, ਬਹੁਤ ਅੱਛੇ ਦੱਸ ਕੇ ਗਏ ਸੀ। ਹਾਂਜੀ, ਚਲੋ।
ਰੀਸੈਂਟਲੀ ਕੋਈ ਗੱਲ ਹੋਈ ਸੀ ਕਿ ਜਦੋਂ ਬਿਮਾਰ ਸੀ?
ਹਾਂਜੀ।
ਕੋਈ ਰੀਸੈਂਟਲੀ ਤੁਹਾਡੇ
ਨਹੀਂ, ਆਖਰੀ ਮੁਲਾਕਾਤ ਮੇਰੀ ਡੇਢ ਇੱਕ ਸਾਲ ਪਹਿਲੇ ਮੇਰੇ ਖਿਆਲ 'ਚ ਇਹ ਜਦ ਅ, ਇੱਕ ਸਾਡੇ ਹੈਗੇ ਨੇ ਕੈਂਤ ਸਾਹਿਬ, ਉਹਨਾਂ ਨੇ ਆਪਣੇ ਸਮਾਜ ਦਾ ਪ੍ਰੋਗਰਾਮ ਰੱਖਿਆ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਏ ਸੀ। ਉੱਥੋਂ ਮੈਂ ਆ- ਆਖਰੀ ਮਿਲੀ ਹਾਂ ਇਹਨਾਂ ਨੂੰ। ਹਾਂਜੀ, thank you.